ਬੀਐਸ ਬੀਏਸੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਅੰਦਰ ਜਿਹੜੀ ਗੱਲ ਹੋਈ ਸੀ ਉਸ ਦੇ ਮਤਾਬਕ ਤੁਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਅਗਲੇ 2 ਦਿਨ ਦੇ ਲਈ ਆਈ ਥਿੰਕ 2 ਦਿਨ ਦੇ ਲਈ ਪਾਦਾ ਦਿੱਤਾ ਗਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ اپੋਜੀਸ਼ਨ ਪਾਰਟੀ ਆ ਖਾਸ ਕਰਕੇ اپੋਜੀਸ਼ਨ காங்கிரஸ் ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਹਰੇਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ ਪਰ ਮੈਂ ਇਹਨਾਂ ਨੂੰ ਗੁਜਾਰਿਸ਼ ਜ਼ਰੂਰ ਕਰੂੰਗਾ ਕਿਆ ਨੈਸੈਸਰੀ ਲਾਰੇਬਾਜੀ ਨਾ ਕਰਦੇ ਹੋਏ ਕੰਕਰੀਟ ਜਿਹੜੀ ਕ ਮਤਲਬ ਅੱਛੀ ਬੈਸ ਦੇ ਅੰਦਰ ਭਾਗ ਲਿਆ ਕਰਨ ਅچھے ਤਰੀਕੇ ਨਾਲ ਭਾਗ ਲਿਆ ਕਰਨ ਬਾਕਆਊਟ ਨਾ ਕਰਿਆ ਕਰਨ ਔਰ ਬਾਕਆਊਟ ਕਰਨਾ ਹੋ ਤਾਂ ਤੁਸੀਂ ਜਾ ਕੇ ਬਾਅਦ ਪ੍ਰੈਸ ਕਰਨ ਬਾਈਬਾ ਸਭ ਕਰ ਲਿਆ ਕਰੋ ਕਾਨਫਰੈਂਸ ਤੁਸੀਂ ਬੜੇ ਅੱਛੇ ਤਰੀਕੇ ਨਾਲ ਚਲੋ ਕੇਰ ਨੂੰ ਅਡਰੈਸ ਕਰੋ ਜੀ ਇਹ ਬੜੇ ਅੱਛੇ ਤਰੀਕੇ ਨਾਲ ਉਹ ਬੜੀਆਂ ਮਨਕਰਤ ਕਹਾਣੀਆਂ ਵੀ ਬਣਾ ਲੈਂਦੇ ਨੇ ਕੋਈ ਗੱਲ ਨਹੀਂ ਬਣਾ ਲੈਣ ਦਿੰਦਾ ਨੂੰ ਤਾਂ ਇਸ ਗੱਲ ਕਰਕੇ ਇਹਨਾਂ ਨੂੰ ਦੋ ਦਿੰਦਾ ਆਪਾਂ ਅੱਗੇ ਚੱਲੀਏ ਜੀ ਕੇਰ ਜੋ ਟੇਕੇ RAML ਨਹੀਂ ਦਿੰਦਾ ਸਮਾਗ ਕੇਰ ਨੂੰ ਅਡਰੈਸ ਕਰੋ ਕੇਰ ਨੂੰ ਅਡਰੈਸ ਨਾਲ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਨਹੀਂ ਨਹੀਂ ਛੇਰ ਨੂੰ ਡੈਸ ਕੀਤਾ ਜਾਵੇ ਮੰਤਰੀ ਜੀ ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ ਪਾਲੇ ਨਹੀਂ ਗੈਂਗਸਟਰ ਪੰਜਾਬ ਚ ਕਿਹਦੇ ਪਾਲੇ ਸੀ ਛੇਰ ਨੂੰ ਡੈਸ ਕੀਤਾ ਜਾਵੇ ਬੈਠੇ ਜੋ ਵੀ ਕੋਈ ਮੰਤਰੀ ਨਹੀਂ ਸੀ ਕਿ ਛੇਰ ਦੀ ਚੰਨੀ ਸਾਹਿਬ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਕਿਹਾ ਸੀ ਇੱਕ ਮਿੰਟ ਬਾਜ ਬਾਜ ਸਾਹਿਬ ਅंसारी ਕੌਣ ਲੈ ਕੇ ਆਤੀ ਪੰਜਾਬ ਵਿੱਚ ਅंसारी ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਟ੍ਰੈਲਕ ਡੇਡ ਦੇ ਲਈ ਕਿ ਤੁਸੀਂ ਗੈਂਗਸਟਰ ਬਣਾਓ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ ਤੇ ਅੱਜ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ ਬੈਠੋ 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 ਪੰਜਾਬ ਜਨਤਾ ਬਾਜਬਾ ਸਾਹਿਬ ਕਿ ਤੁਸੀਂ ਗੈਂਗਸਟਰ ਬਾਤ ਪੈਦਾ ਕੀਤਾ ਪੰਜਾਬ ਵਿੱਚ ਅਸੀਂ ਐਨਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰ ਬਾਤ ਖਤਮ ਕਰਾਂਗੇ ਲਾਰੈਂਸ ਬਸ਼ਰੋਈ ਨੂੰ ਲਾਰਫ ਬਸ਼ਰੋਈ ਦੇ ਜੇ ਤੁਸੀਂ ਮੇਰੀ ਗੱਲ ਸੁਣੋ ਅਸੀਂ ਬੰਗ ਕਰਦੇ ਹਾਂ ਕਿ ਉਹਨੂੰ ਇੱਥੇ ਜੇਰ ਨੂੰ ਡਰੈਸ ਕੀਤਾ ਜਾਵੇ ਇਫੈਕਸ਼ਨ ਲਿਆ ਜਾਵੇ ਔਰ ਤੁਸੀਂ ਵੀ ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਜੇਰ ਨੂੰ ਡੈਸ ਕੀਤਾ ਜਾਵੇ ਤੁਸੀਂ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹਾਂ ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ ਚ ਆ ਜਨੇ ਹੋ ਉਹ ਭਰਾਵਾ ਤੁਹਾਡਾ ਦੋਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਆ ਸੀਗਾ ਰੱਸਾ ਪਾ ਕੇ ਲੈ ਕੇ ਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਹਿੰਦੇ ਵੀ ਕਿਉਂ ਫੜ ਲਿਆਂਦਾ ਕੀ ਬਾਤ ਆ ਯਾਰ ਐਨੇ ਯੂ ਟਰ ਐਨੇ ਯੂ ਟਰ ਐਨੇ ਯੂ ਟਰ ਜ਼ਿੰਦਗੀ ਦੀ ਦੇਖਿਆ ਸੀ ਤਾਂ ਤੁਸੀਂ ਤਾਂ ਬਾਰ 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 ਜਿੰਨੇ ਮਰਜੀ ਐਫ ਆਰਾਂ ਕਰਾ ਲਓ ਜਿੰਨਿਆਂ ਮਰਜੀ ਜੇ ਰਿਡਰੈਸ ਕੀਤਾ ਜਾਵੇ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਸਿਵਾਮਾਂ ਲੈ ਲਏ ਬੈਠੋ ਜੀ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਬੀਜੇਪੀਜੀ ਬੀਜੇਪੀ ਦੀ ਹਮੈਤ ਲੈ ਕੇ ਬੀਜਪੀ ਦੇ ਆਪਣੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ ਜਿੰਨੇ ਮਰਜ਼ੀ ਵੈਲਕਮ ਸਪੀਕਰ ਸਾਹਿਬ ਵੈਲਕਮ ਆ ਸਵਾਗਤ ਆ ਇਸ ਐਫ ਆਈ ਆਰ ਦਾ ਇਸ ਐਫ ਆਈ ਆਰ ਦਾ ਸਵਾਗਤ ਆ ਇੱਕ ਲਈ 100 ਐਫ ਆਈ ਆਰ ਕਰਾਓ 50 ਕਰਾਓ 100 ਕਰਾਓ ਜਿੰਨੇ ਮਰਜ਼ੀ ਕਰੋ ਜਿੰਨੀਆਂ ਮਰਜ਼ੀ ਕਰਾਓ ਅਸੀਂ ਤੁਹਾਡੇ ਮੈਨੂੰ ਦੱਸਦੇ ਨਹੀਂ ਅਸੀਂ ਤੁਹਾਡੇ ਮੈਨੂੰ ਦੱਸਦੇ ਜਿੰਨੇ ਮਰਜ਼ੀ ਕਰਾਓ ਥੋਕੇ ਜਵਾਬ ਦੇਵਾਂਗੇ ਪਤਾ ਲੱਗ ਗਿਆ ਬਿੱਲੀ ਥੱਲੇ ਚੋਂ ਬਾਹਰ ਆ ਗਈ ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਬਦ ਪਾਕਿਸਤਾਨੀ ਜਨਤਾ ਪਾਰਟੀ ਦੇ ਨਾਲ ਕਿੱਡੇ ਵੱਡੇ ਅچھے ਸਬੰਧ ਨੇਗੇ ਥੈਂਕ ਯੂ ਮੈਂ ਇੱਕੋ ਮਿੰਟ ਦੀ ਮੇਰੀ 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 ਬਾਜਬਦ ਸਾਹਿਬ ਤੁਸੀਂ ਵੀ ਗੱਲ ਸੁਣ ਲਓ ਮੈਂ ਇੱਧਰ ਇੱਕ ਮਿੰਟ ਦੀ ਇੱਕ ਮਿੰਟ ਪਲੀਜ਼ ਬੈਠੋ ਇੱਕ ਮਿੰਟ ਬੈਠੋ ਸਹੀ ਮੈਨੂੰ ਤੇ ਗੱਲ ਕਰਨ ਦਿਓ ਮੈਨੂੰ ਮੈਨੂੰ ਗੱਲ ਤਾਂ ਕਰ ਲੈਣ ਦਿਓ ਚਲੋ ਬੈਠੋ ਤੁਸੀਂ ਮੈਂ ਟ੍ਰੈਜਰੀ ਬੈਂਚਸ ਨੂੰ ਔਰ اپੋਜੀਸ਼ਨ ਬੈਂਚਸ ਨੂੰ ਦੋਹਾਂ ਨੂੰ ਬੇਨਤੀ ਕਰਦਾ ਕਿ ਮੇਰੇ ਲਈ ਤੁਸੀਂ ਦੋਨੋਂ ਬਰਾਬਰ ਹੋ ਔਰ ਇੱਥੇ ਇਸ ਮੁਕੱਦਸ ਸਦਨ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਮਸਲੇ ਹੱਲ ਕਰਨ ਲਈ ਭੇਜਿਆ ਉਹਨਾਂ ਦੇ ਵਿਚਾਰ ਕਰਨ ਲਈ ਭੇਜਿਆ ਔਰ ਮੈਂ ਬੇਨਤੀ ਕਰਦਾ ਕਿ ਜਿਹੜਾ ਇਹ ਸਦਨ ਦਾ ਜਿਹੜਾ ਕੰਮ ਹੈ ਉਹ ਕਿਸੇ ਕਿਸੇ ਵੀ ਕਾਇਦੇ ਕਾਨੂੰਨ ਦੇ ਨਾਲ ਚੱਲਦਾ ਕਿਸੇ ਰੂਲ ਨਾਲ ਚੱਲਦਾ ਸੋ ਆਪਾਂ ਉਹਨਾਂ ਰੂਲਸ ਦੇ ਮੁਤਾਬਕ ਕੰਮ ਕਰਾਂਗੇ ਤੁਸੀਂ ਆਪਣੀ ਆਪਣੀ ਪਾਰਟੀ ਦੀ ਗੱਲ ਵੀ ਕਰ ਸਕਦੇ ਹੋ ਪਰ ਇਹ ਸਦਨ ਦੇ ਵਿੱਚ ਆ ਕੇ ਮੇਰੀ ਤਵਕਕੂ ਹੈ ਕਿ ਆਪਾਂ ਨੂੰ ਪੰਜਾਬ ਨੂੰ ਅੱਗੇ ਰੱਖ ਕੇ ਗੱਲ ਕਰਨੀ ਹੈ ਪੰਜਾਬ ਦੇ 3 ਕਰੋੜ ਲੋਕਾਂ ਨੂੰ ਆਪਾਂ ਜਵਾਬ ਦੇਣਾ ਪੰਜਾਬੀ ਜਿਹੜੇ ਦੁਨੀਆ ਦੇ ਵਿੱਚ ਬੈਠੇ ਉਹਨਾਂ ਨੂੰ ਆਪਾਂ ਜਵਾਬ ਦੇਣਾ ਔਰ ਤੁਹਾਡੇ ਬਿਲਕੁਲ 2 ਦਿਨ ਦਾ ਸਮਾਂ ਇਸੇ ਲਈ ਵਿਧਾਇਆ ਗਿਆ ਕਿ ਤੁਸੀਂ ਸਾਰੇ ਸਾਥੀ ਆਪਣੀਆਂ ਆਪਣੀਆਂ ਗੱਲਾਂ ਰੱਖ ਸਕੋ ਜੋ ਵੀ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਰੱਖਣੇ ਚਾਹੁੰਦੇ ਆ ਤੁਹਾਨੂੰ ਰੱਖਣ ਤੇ ਰੱਖਣ ਦਾ ਮੌਕਾ ਮਿਲੇਗਾ ਸੋ ਮੈਂ ਬੇਨਤੀ ਕਰਦਾ ਕਿ ਆਪਾਂ ਸਦਨ ਨੂੰ ਸਹੀ ਤਰੀਕੇ ਨਾਲ ਚੱਲਣ ਦੀਏ ਤੁਹਾਡੀ ਗੱਲ ਤੁਸੀਂ ਤੁਹਾਨੂੰ ਰੱਖਣ ਦਾ ਮੌਕਾ ਦਿੱਤਾ ਜਾਏਗਾ ਬੈਠੋ ਪਲੀਜ਼ ਡਾਕਟਰ ਰਵਜੋਤ ਸਿੰਘ ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਸਤਾਵ ਪੇਸ਼ ਕਰਨ ਮਾਨਯੋਗ ਸਪੀਕਰ ਸਾਹਿਬ ਮੈਂ ਪ੍ਰਸਤਾਵ ਕਰਦਾ ਹਾਂ ਕਿ ਇਹ ਸਦਨ ਕਾਰਜ ਸਲਾਹਕਾਰ ਕਮੇਟੀ ਦੀ ਪਹਿਲੀ ਰਿਪੋਰਟ ਵਿੱਚ ਦਰਸਪਰਸ਼ ਨਾਲ ਸਹਿਮਤ ਹੈ ਧੰਨਵਾਦ ਜੀ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਇਹ ਸਦਨ ਕਾਰਜ ਸਲਾਹਕਾਰ ਕਮੇਟੀ ਦੀ ਪਹਿਲੀ ਰਿਪੋਰਟ ਵਿੱਚ ਦਰਸਪਰਸ਼ ਨਾਲ ਸਹਿਮਤ ਹੈ ਬਹਿਸ ਤੁਸੀਂ ਤੁਸੀਂ ਕਾਰਜ ਸਲਾਹਕਾਰ ਕਮੇਟੀ ਦੀ ਰਿਪੋਰਟ ਤੇ ਕੋਈ ਬਹਿਸ ਕਰਨੀ ਹੈ ਬਾਜਵਾ ਸਾਹਿਬ ਮਾਨਯੋਗ ਲੀਡਰ ਲੀਡਰ ਆਫ اپੋਜੀਸ਼ਨ ਸਾਹਿਬ اپੋਜੀਸ਼ਨ ਦੇ ਕਿਸੇ ਮੈਂਬਰ ਨੇ